ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਮੇਰੀ ਪਹਿਲੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਮੈਂ ਤਾਂ ਬਸ ਸਿੰਪਲ ਆਪਣੇ ਲਈ ਰੋਟੀ ਪਾਣੀ ਲੱਗੀ ਸੀ ਬਣਾਉਣ, ਅਤੇ ਮੈਂ ਸੋਚਿਆ ਚਲੋ ਨਾਲ ਹੀ ਆਪਾਂ ਵੀਡੀਓ ਬਣਾ ਕੇ ਪਾ ਦਿੰਦੇ ਤੰਦੂਰੀ ਫੁਲਕਿਆਂ ਦੀ। ਅਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀ ਤੁਹਾਨੂੰ ਮੇਰੇ ਕੰਮ ਕਰਨ ਦਾ ਤਰੀਕਾ ਪਸੰਦ ਆਇਆ। ਅਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਮੱਠੀਆਂ ਦੀ ਰੈਸਪੀ। ਮੱਠੀਆਂ ਮੈਂ ਦੋ ਤਰੀਕੇ ਨਾਲ ਬਣਾਉਣੀਆਂ, ਇੱਕ ਤਾਂ ਬਣਾਉਣੀਆਂ ਮੈਦੇ ਦੀਆਂ, ਇੱਕ ਬਣਾਉਣੀਆਂ ਕਣਕ ਦੇ ਆਟੇ ਦੀਆਂ। ਸਭ ਤੋਂ ਪਹਿਲਾਂ ਹੁਣ ਮੈਂ ਕਣਕ ਦਾ ਆਟਾ ਜਿਹੜਾ ਛਾਣ ਲਿਆ ਦੋ ਕੌਲੀਆਂ। ਇਹਦੇ 'ਚ ਆਪਾਂ ਪਾਉਣਾ ਵਾ ਨਮਕ, ਜੀਰਾ, ਅਜਵਾਇਣ, ਲਾਲ ਮਿਰਚ, ਥੋੜ੍ਹਾ ਜਿਹਾ ਮੈਂ ਚਾਟ ਮਸਾਲਾ ਪਾ ਲਿਆ ਸੀ, ਕਾਲੀ ਮਿਰਚ ਕੁੱਟ ਕੇ ਪਾਈ ਸੀ ਅਤੇ ਕਸੂਰੀ ਮੇਥੀ ਮੇਰੇ ਕੋਲ ਪਈ ਸੀ, ਉਹ ਆਪਾਂ ਥੋੜ੍ਹੀ ਜਿਹੀ ਪਾ ਲਈ ਹੈ। ਜੇ ਨਾ ਹੋਵੇ ਤਾਂ ਕੋਈ ਗੱਲ ਨਹੀਂ ਗੀ, ਜੇ ਹਰੀ ਮੇਥੀ ਹੋਵੇ ਤੁਸੀਂ ਉਹ ਵੀ ਪਾ ਸਕਦੇ ਜੇ, ਅਤੇ ਜੇ ਬਿਲਕੁਲ ਨਾ ਹੋਵੇ ਘਰ 'ਚ ਤਾਂ ਵੀ ਕੋਈ ਗੱਲ ਨਹੀਂ ਆ। ਅਤੇ ਜੇ ਥੋੜ੍ਹਾ ਬਹੁਤ ਹਲਦੀ ਇੱਕ ਦੋ ਪਿੰਚ ਚੁਟਕੀਆਂ ਪਾਉਣੀਆਂ ਹੋਣ ਤਾਂ ਪਾ ਲਓ, ਉਹਦੇ ਨਾਲ ਥੋੜ੍ਹਾ ਕਲਰ ਦਾ ਆ ਜਾਂਦਾ, ਅਤੇ ਨਾ ਪਾਉਣੀ ਹੋਵੇ ਉਹ ਵੀ ਕੋਈ ਗੱਲ ਨਹੀਂ ਗੀ। ਨਾਲ ਹੀ ਮੈਂ ਬਣਾਉਣੀਆਂ ਵਾ ਮੈਦੇ ਦੀਆਂ, ਅਤੇ ਸੇਮ ਹੀ ਉਹਦੇ 'ਚ ਸੇਮ ਹੀ ਚੀਜ਼ਾਂ ਇਹੋ ਪਾਉਣੀਆਂ ਵਾ। ਅਤੇ ਨਾਲ ਆਪਾਂ ਇਹਦੇ 'ਚ ਪਾਉਣਾ, ਜਿਵੇਂ ਦੋ ਕੌਲੀਆਂ ਮੈਦੇ ਦੀਆਂ ਜਾਂ ਦੋ ਕੌਲੀਆਂ ਹੀ ਆਟੇ ਦੀਆਂ ਲਈਆਂ ਵਾ, ਅਤੇ ਅੱਧੀ ਕੌਲੀ ਜਿਹੜੀ ਆ ਮੈਂ ਉਹ ਘਿਓ ਦੀ ਪਾਈ ਆ ਵਿੱਚ, ਜਿਹੜਾ ਪਿਘਲਾ ਕੇ ਡਾਲਡਾ ਘਿਓ ਪਾਇਆ ਵਾ। ਅਤੇ ਇਹਦੇ ਨਾਲ ਇਹ ਮੋਣ ਪਾਉਂਦੇ ਹਾਂ ਆਪਾਂ, ਅਤੇ ਨਾਲ ਨਾਲ ਤੁਸੀਂ ਵੇਖੋਗੇ ਵੀ ਜਿਵੇਂ ਉਹਦਾ ਲੱਡੂ ਜਿਹਾ ਬੱਝਣ ਲੱਗ ਪਏ, ਇੰਨੀ ਕੁ ਮੋਣ ਇਹਦੇ 'ਚ ਹੋਣੀ ਚਾਹੀਦੀ ਆ, ਮਤਲਬ ਵਧੀਆ ਮਾਤਰਾ ਵਿੱਚ ਮੋਣ ਹੋਣੀ ਚਾਹੀਦੀ ਆ। ਸੁੱਕਾ ਜਿਹਾ ਨਹੀਂ ਆਟਾ ਰਹਿਣਾ ਚਾਹੀਦਾ, ਨਹੀਂ ਤਾਂ ਮੱਠੀਆਂ ਜਿਹੜੀਆਂ ਨਾ ਰੋਟੀ ਟਾਈਪ ਜਿਹੀਆਂ ਬਣਦੀਆਂ ਵਾ, ਕੁਰਕਰੀਆਂ ਨਹੀਂ ਬਣਦੀਆਂ। ਅਤੇ ਇਹਨੂੰ ਆਪਾਂ ਸਖਤ ਆਟਾ ਗੁੰਨਣਾ ਵਾ, ਬਹੁਤ ਸਖਤ ਆਟਾ, ਨਰਮ ਆਟਾ ਨਹੀਂ ਲਾਉਣਾ। ਜੇ ਆਪਾਂ ਨਰਮ ਆਟਾ ਲਾਵਾਂਗੇ ਤਾਂ ਉਹ ਆਪਾਂ ਨੂੰ ਮੱਠੀਆਂ ਤਲਣੀਆਂ ਬੜਾ ਚਿਰ ਪੈਂਦੀਆਂ, ਉਹ ਜ਼ਿਆਦਾ ਤਲਣ ਦੇ ਚੱਕਰ 'ਚ ਮੱਠੀਆਂ ਦਾ ਰੰਗ ਜਿਹੜਾ ਕਾਲਾ ਜਿਹਾ ਹੋ ਜਾਂਦਾ, ਬਿਲਕੁਲ ਸੜ ਜਿਹੀਆਂ ਜਾਂਦੀਆਂ ਵਾ। ਅਤੇ ਸਖਤ ਆਟਾ ਗੁੰਨਿਆ ਹੋਊਗਾ ਤਾਂ ਉਹ ਬਿਲਕੁਲ ਕਰੰਚੀ ਜਿਹੀਆਂ ਕੁਰਕਰੀਆਂ, ਜਿੱਦਾਂ ਦੀਆਂ ਤੁਸੀਂ ਬਾਜ਼ਾਰੋਂ ਲਿਆਉਂਦੇ ਜੇ ਜਾਂ ਆਪਾਂ ਵਿਆਹਾਂ ਸ਼ਾਦੀਆਂ 'ਚ ਮੱਠੇ ਨਹੀਂ ਬਣਾਉਂਦੇ, ਉੱਦਾਂ ਦਾ ਬਿਲਕੁਲ ਉਹਦਾ ਟੇਸਟ ਬਣਦਾ ਵਾ। ਅਤੇ ਨਮਕ ਇਹਦੇ 'ਚ ਤੁਸੀਂ ਬਿਲਕੁਲ ਹਲਕਾ ਜਿਹਾ ਰੱਖਣਾ ਵਾ। ਜੇ ਜ਼ਿਆਦਾ ਨਮਕ ਰੱਖੀਏ ਤਾਂ ਮੱਠੀ ਖਾਣ 'ਚ ਟੇਸਟੀ ਨਹੀਂ ਲੱਗਦੀ। ਹਲਕਾ ਜਿਹਾ ਨਮਕ ਹੋਵੇ ਵੈਸੇ ਵੀ ਸਿਹਤ ਲਈ ਵੀ ਵਧੀਆ ਵਾ ਅਤੇ ਖਾਣ 'ਚ ਵੀ ਉਹ ਜ਼ਿਆਦਾ ਚੀਜ਼ ਚੰਗੀ ਲੱਗਦੀ ਆ। ਤੁਹਾਡੇ ਸਾਹਮਣੇ ਵੀਡੀਓ ਚੱਲ ਰਹੀ ਆ ਅਤੇ ਨਾਲ ਨਾਲ ਤੁਸੀਂ ਵੇਖ ਸਕਦੇ ਜੇ ਵੀ ਆਪਾਂ ਮੋਣ ਇੱਦਾਂ ਦੀ ਪਾਉਣੀ ਵੀ ਵਧੀਆ ਉਹਦਾ ਲੱਡੂ ਜਿਹਾ ਆਟੇ ਦਾ ਬਣ ਜੇ। ਉਹ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲੈਣਾ ਵਾ। ਅਤੇ ਇਸੇ ਪ੍ਰਕਾਰ ਨਾਲ ਹੀ ਆਪਾਂ ਮੈਦੇ ਵਾਲਾ ਆਟਾ ਵੀ ਜਿਹੜਾ ਸੀ ਉਹ ਗੁੰਨ ਲਿਆ ਸੀ। ਮੈਂ ਦੋਵੇਂ ਤਰੀਕੇ ਦੀਆਂ ਤਾਂ ਮੱਠੀਆਂ ਬਣਾਈਆਂ ਵਾ ਵੀ ਕਈ ਵਾਰੀ ਆਪਾਂ ਨੇ ਘਰ 'ਚ ਹੁੰਦਾ ਵੀ ਮੈਦਾ ਨਹੀਂ ਹੈਗਾ ਅਤੇ ਮੱਠੀਆਂ ਨਹੀਂ ਬਣਾ ਸਕਦੇ ਆਪਾਂ, ਜਾਂ ਆਪਣੇ ਮਨ 'ਚ ਇਹ ਹੁੰਦਾ ਵਾ ਵੀ ਆਟੇ ਦੀਆਂ ਮੱਠੀਆਂ ਨਹੀਂ ਸਵਾਦੀ ਬਣਨੀਆਂ, ਮੈਦੇ ਦੀਆਂ ਹੀ ਬਣਦੀਆਂ ਵਾ। ਪਰ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਮੱਠੀਆਂ ਭਾਵੇਂ ਆਟੇ ਦੀਆਂ ਬਣਾ ਲਓ ਅਤੇ ਭਾਵੇਂ ਮੈਦੇ ਦੀਆਂ ਬਣਾ ਲਓ, ਬਹੁਤ ਜ਼ਿਆਦਾ ਵਧੀਆ ਬਣਦੀਆਂ। ਬਸ ਇਹਦੇ 'ਚ ਜਿਹੜੇ ਆਪਾਂ ਮਸਾਲੇ ਪਾਉਣੇ ਆ, ਮੇਨ ਜਿਹੜੇ ਹੈਗੇ ਆ ਉਹ ਲੂਣ ਪਾ ਲਓ, ਅਜਵਾਇਣ ਪਾ ਲਓ ਅਤੇ ਕਾਲੀ ਜਿਹੜੀ ਮਿਰਚ ਆ ਕੁੱਟ ਕੇ ਦਰਫੜ ਜਿਹੀ ਕਰਕੇ, ਬਰੀਕ ਨਹੀਂ ਕਰਕੇ ਪਾਉਣੀ, ਕਿਉਂਕਿ ਜਦੋਂ ਮੂੰਹ ਥੱਲੇ ਆਉਂਦੀ ਨਾ ਟੇਸਟੀ ਲੱਗਦੀ ਆ। ਹਾਂ, ਜੇ ਬੱਚੇ ਆ ਛੋਟੇ ਫਿਰ ਭਾਵੇਂ ਕਾਲੀ ਮਿਰਚ ਨਾ ਪਾਓ ਜਾਂ ਬਰੀਕ ਕਰਕੇ ਪਾ ਲਓ ਵੀ ਬੱਚੇ ਦੇ ਮੂੰਹ 'ਚ ਜ਼ਿਆਦਾ ਆਵੇ ਨਾ, ਕਿਉਂਕਿ ਫਿਰ ਬੱਚੇ ਕੋਲ ਮਿਰਚ ਜਰੀ ਨਹੀਂ ਜਾਂਦੀ। ਅਤੇ ਇਸੇ ਤਰੀਕੇ ਨਾਲ ਆਪਾਂ ਦੂਜਾ ਆਟਾ ਵੀ ਗੁੰਨ ਲਿਆ ਵਾ। ਫਿਰ ਇਹਨਾਂ ਨੂੰ ਜਿਹੜਾ ਤਲਣਾ ਨਾ ਉਹ ਆਪਾਂ ਮੀਡੀਅਮ ਫਲੇਮ ਦੇ ਉੱਪਰ ਤਲਣਾ ਵਾ, ਬਹੁਤ ਜ਼ਿਆਦਾ ਸੇਕ ਨਹੀਂ ਹੋਣਾ ਚਾਹੀਦਾ।
ਕਿਉਂਕਿ ਜੇ ਜ਼ਿਆਦਾ ਸੇਕ ਹੋਊ ਤਾਂ ਮੱਠੀਆਂ ਜਿਹੜੀਆਂ ਉੱਪਰੋਂ ਤਾਂ ਆਪਣੀਆਂ ਲੱਗਣਾ ਆਪਾਂ ਨੂੰ ਵੀ ਹੋ ਗਈਆਂ ਫਰਾਈ, ਬਣ ਗਈਆਂ ਵਾ, ਅਤੇ ਵਿੱਚੋਂ ਉਹ ਕੱਚੀਆਂ ਜਿਹੀਆਂ ਰਹਿ ਜਾਣੀਆਂ ਰੋਟੀਆਂ ਵਾਂਗੂ। ਇਹਨੂੰ ਮੀਡੀਅਮ ਫਲੇਮ 'ਤੇ ਜਿਹੜਾ ਵਾ ਨਾ ਸੱਤ ਤੋਂ ਅੱਠ ਮਿੰਟ ਲੱਗ ਜਾਂਦੇ ਆ ਇੱਕ ਪੂਰ ਨੂੰ ਤਲਣ ਵਾਸਤੇ। ਬਾਕੀ ਜੇ ਤਾਂ ਕੜਾਹੀ ਵੱਡੀ ਆ, ਤੇਲ ਜ਼ਿਆਦਾ ਤੁਸੀਂ ਪੂਰਾ, ਜਿਵੇਂ ਰਿਫਾਇੰਡ ਦਾ ਮੈਂ ਪੂਰਾ ਪੈਕਟ ਜਿਹੜਾ ਸੀ, ਕੁਝ ਮੈਂ ਅੱਧਾ ਕੁ ਇਹ ਪਾਇਆ ਸੀ, ਕੁਝ ਮੇਰੇ ਕੋਲ ਪਿਆ ਸੀ ਡੱਬੇ 'ਚ, ਪਹਿਲਾਂ 'ਚ ਪਕੌੜੇ ਪਕਾੜੇ ਬਣਾਏ ਸੀ, ਉਹ ਵੀ ਪਾ ਲਿਆ ਸੀ। ਅਤੇ ਕਿੱਲੋ ਕੁ ਰਿਫਾਇੰਡ ਆ ਤਾਂ ਫਿਰ ਤੁਸੀਂ ਦੋ ਤਿੰਨ ਮੱਠੀਆਂ ਪਾ ਕੇ ਇਕੱਠੀਆਂ ਬਣਾਈ ਜਾਓ। ਅਤੇ ਜੇ ਤੇਲ ਤੁਸੀਂ ਥੋੜ੍ਹਾ ਪਾਇਆ ਵਾ, ਪਹਿਲੀ ਗੱਲ ਥੋੜ੍ਹਾ ਪਾਓ ਨਾ, ਕਿਉਂਕਿ ਤੇਲ ਆਪਣਾ ਬਾਅਦ 'ਚ ਤੜਕੇ 'ਚ ਵਰਤਿਆ ਜਾਂਦਾ। ਜੇ ਥੋੜ੍ਹਾ ਜਿਹਾ ਤੇਲ 'ਚ ਆਪਾਂ ਮੱਠੀ ਬਣਾਉਂਦੇ ਹਾਂ ਨਾ, ਉਹ ਵਧੀਆ ਬਣਦੀ ਨਹੀਂ, ਕਿਉਂਕਿ ਥੋੜ੍ਹੇ ਜਿਹੇ ਤੇਲ 'ਚ ਇੱਕ ਤਾਂ ਤੇਲ ਜ਼ਿਆਦਾ ਚੁੱਕ ਜਾਂਦੀ ਆ, ਵੀ ਥੋੜ੍ਹਾ ਜਿਹਾ ਤੇਲ ਉਹਨੂੰ ਘੜੀ ਘੜੀ ਆਪਾਂ ਜ਼ਿਆਦਾ ਚਿਰ ਫਰਾਈ ਕਰਨਾ ਪੈਣਾ ਵਾ। ਦੂਸਰੀ ਗੱਲ ਹੈ ਕਿ ਉਨੀ ਵਧੀਆ ਨਹੀਂ ਚੀਜ਼ ਬਣਦੀ। ਡੀਪ ਫਰਾਈ ਦਾ ਮਤਲਬ ਇਹ ਹੁੰਦਾ ਵੀ ਆਪਾਂ ਖੁੱਲ੍ਹੇ ਤੇਲ 'ਚ ਚੀਜ਼ ਨੂੰ ਬਣਾਉਣ ਡਏ ਹਾਂ। ਹੁਣ ਮੈਂ ਇਹਨਾਂ ਨੂੰ ਬਣਾਉਣ ਲੱਗੀ ਹਾਂ ਜੀ ਚੁੱਲ੍ਹੇ 'ਤੇ, ਤਾਂ ਕਿ ਹੁਣ ਆਪਣਾ ਵੀ ਪੇਂਡੂ ਸੱਭਿਆਚਾਰ ਭਾਈਚਾਰਾ ਹੈ ਨਾ, ਅਤੇ ਜ਼ਿਆਦੀਆਂ ਮੇਰੇ ਵਰਗੀਆਂ ਭੈਣਾਂ ਜਿਹੜੀਆਂ ਵਾ, ਜਿਹੜੀਆਂ ਚੁੱਲ੍ਹਾ ਬਾਲਦੀਆਂ ਵਾ, ਵੀ ਹੁਣ ਉਹਨਾਂ ਨੂੰ ਇਹ ਨਾ ਹੋਵੇ ਵੀ ਗੈਸ 'ਤੇ ਜੇ ਬਣਾਉਣੀਆਂ ਆਪਾਂ ਮੱਠੀਆਂ ਅਤੇ ਚੁੱਲ੍ਹੇ 'ਤੇ ਆਪਾਂ ਜ਼ਿਆਦਾ ਅੱਗ 'ਤੇ ਸੇਕ 'ਤੇ ਕਿੱਦਾਂ ਬਣਾਉਣੀਆਂ ਵਾ। ਅਤੇ ਚੁੱਲ੍ਹੇ 'ਤੇ ਵੀ ਬੜੀਆਂ ਸੋਹਣੀਆਂ, ਸਗੋਂ ਜ਼ਿਆਦੀਆਂ ਵਧੀਆ ਬਣਦੀਆਂ ਵਾ, ਗੈਸ ਦੇ ਨਾਲੋਂ ਜ਼ਿਆਦੀਆਂ ਵਧੀਆ ਮੱਠੀਆਂ ਜਿਹੜੀਆਂ ਵਾ ਚੁੱਲ੍ਹੇ ਦੀ ਅੱਗ 'ਤੇ ਬਣਦੀਆਂ। ਇੱਕ ਤਾਂ ਇਹਦਾ ਸੇਕ ਜਿਹੜਾ ਵਾ ਖੁੱਲ੍ਹ ਕੇ ਪੈਂਦਾ ਪੂਰੀ ਕੜਾਹੀ ਨੂੰ, ਜਿਵੇਂ ਗੈਸ ਦਾ ਸੇਕ 'ਤੇ ਥੋੜ੍ਹਾ ਜਿਹਾ ਮੰਨ ਲਓ ਆਪਣਾ ਉਹ ਸਰਕਲ ਜਿਹਾ ਜਿੰਨਾ ਕੁ ਹੁੰਦਾ ਉਨਾ ਕੁ ਸੇਕ ਪੈਂਦਾ, ਅਤੇ ਉਹਨੂੰ ਟਾਈਮ ਵੀ ਜ਼ਿਆਦਾ ਲੱਗਦਾ ਫਰਾਈ ਹੋਣ ਨੂੰ। ਬਣਦੀਆਂ ਤਾਂ ਉੱਥੇ ਵੀ ਵਧੀਆ ਵਾ, ਪਰ ਜਿਹੜੀਆਂ ਚੁੱਲ੍ਹੇ 'ਤੇ ਮੱਠੀਆਂ ਬਣਦੀਆਂ ਉਹ ਜ ਬਹੁਤ ਸੋਹਣੀਆਂ ਬਣਦੀਆਂ ਵਾ। ਅਤੇ ਜੇ ਤੁਸੀਂ ਮੱਠਾ ਟਾਈਪ ਬਣਾਉਣਾ ਨਾ, ਇਹਨੂੰ ਥੋੜ੍ਹਾ ਮੋਟਾ ਵੇਲ ਲੈਣਾ ਮੱਠੀ ਨੂੰ, ਅਤੇ ਇਹਨੂੰ ਤੁਸੀਂ ਹੋਰ ਕੋਈ ਇੱਕ ਦੋ ਮਿੰਟ ਵੱਧ ਫਰਾਈ ਕਰ ਲਓ ਅਤੇ ਮੱਠਾ ਟਾਈਪ ਮੱਠੀ ਜਿਹੜੀ ਆ ਮ ਬਣ ਜਾਂਦੀ ਹੈ, ਜਿਵੇਂ ਆਪਾਂ ਵਿਆਹ ਸ਼ਾਦੀਆਂ 'ਚ ਭਾਜੀਆਂ ਦੇ ਨਾਲ ਨਹੀਂ ਮੱਠੇ ਆਉਂਦੇ ਖਾਣ ਨੂੰ, ਉਹ ਵਾਲੇ। ਇੱਦਾਂ ਮੱਠੀ ਆਪਾਂ ਪਤਲੀ ਵੇਲ ਲੈਣੀ ਆ, ਫਿਰ ਇਹਦੇ 'ਚ ਚਮਚੇ ਨਾਲ ਇੱਦਾਂ ਜਿਹੜੇ ਹੁੰਦੇ ਨੀ ਉਹ ਫੋਕ ਜਿਹਾ ਜਿਹੜਾ ਕਾਂਟਾ ਚਮਚ ਹੁੰਦਾ, ਉਹਦੇ ਨਾਲ ਛੇਕ ਕਰ ਲਓ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਕਰਦ ਨਾਲ ਹਲਕੇ ਹਲਕੇ ਜਿਹੇ ਵਿੱਚ ਕੱਟ ਲਾ ਲਓ, ਤਾਂ ਕਿ ਜਿਹੜਾ ਤੇਲ ਹੈ ਦੋਵੇਂ ਪਾਸੇ ਆਰ ਪਾਰ ਜਾ ਕੇ ਵਧੀਆ ਤਰੀਕੇ ਨਾਲ ਮੱਠੀ ਵਿੱਚੋਂ ਵੀ ਫਰਾਈ ਹੋ ਜੇ, ਕੱਚੀ ਨਾ ਰਹੇ। ਅਤੇ ਤੁਸੀਂ ਇਹਨੂੰ ਜਿਹੜਾ ਵਾ ਮੱਠੀਆਂ ਨੂੰ ਏਅਰ ਟਾਈਟ ਡੱਬੇ 'ਚ ਜਾਂ ਕਿਸੇ ਪੈਕਟ ਦੇ ਵਿੱਚ ਰਬੜ ਪਾ ਕੇ ਜਾਂ ਉੱਪਰੋਂ ਮੋਮਬੱਤੀ ਨਾਲ ਉਹਨੂੰ ਸੀਲ ਜਿਹਾ ਕਰਕੇ ਭਾਵੇਂ ਤੁਸੀਂ ਮਹੀਨਾ ਰੱਖ ਛੱਡੋ, ਬਹੁਤ ਸੋਹਣੀਆਂ ਮੱਠੀਆਂ ਰਹਿੰਦੀਆਂ ਵਾ। ਅਤੇ ਕੋਈ ਗੈਸਟ ਆਵੇ ਆਪਣੇ ਘਰ ਜਾਂ ਆਪਾਂ ਚਾਹ ਨਾਲ ਖਾਣੀ ਆ ਜਾਂ ਆਪਣੇ ਜਵਾਕ ਸਕੂਲੇ ਜਾਂਦੇ ਆ ਅਤੇ ਆਪਾਂ ਉਹਨਾਂ ਨੂੰ ਨਾਲ ਹੈ ਨਾ ਕੋਈ ਚੀਜ਼ੀ ਚੂਜੀ ਖਾਣ ਲਈ ਦਿੰਦੇ ਹਾਂ, ਅਤੇ ਅੱਧੀ ਕੁ ਮੱਠੀ ਖਾਣ ਲਈ ਦੇ ਦਿਓ, ਉਹ ਵੀ ਲੰਚ 'ਚ ਖੁਸ਼ ਹੋ ਜਾਣਗੇ, ਨਾਲ ਪਰੌਂਠੀਆਂ ਦੋ ਪਾ ਦਿਓ ਬੱਚੇ ਨੂੰ, ਅਤੇ ਬਹੁਤ ਸੋਹਣੀ ਚੀਜ਼ ਬਣਦੀ ਆ। ਅਤੇ ਤੁਸੀਂ ਬਣਾਇਓ ਜ਼ਰੂਰ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਜੇ ਤਾਂ ਮੈਦਾ ਲਿਆਉਣਾ ਤਾਂ ਮੈਦੇ ਦੀਆਂ ਬਣਾ ਕੇ ਵੇਖ ਲਿਓ, ਅਤੇ ਜੇ ਮੈਦਾ ਨਹੀਂ ਲਿਆਉਣ ਦਾ ਮਨ, ਭਾਵੇਂ ਆਟੇ ਦੀਆਂ, ਥੋੜ੍ਹੇ ਜਿਹੇ ਆਟੇ ਦੀਆਂ ਪੰਜ ਸੱਤ ਮੱਠੀਆਂ ਬਣਾ ਕੇ ਵੇਖ ਲਿਓ ਅਤੇ ਇੱਕ ਵਾਰੀ ਟਰਾਈ ਕਰ ਲਿਓ, ਫਿਰ ਤੁਸੀਂ ਜ਼ਿਆਦੀਆਂ ਬਣਾ ਲਿਓ। ਇੰਗਰੀਡੀਐਂਟਸ ਜਿਹੜੇ ਆ ਮੈਂ ਉਹ ਡਿਸਕ੍ਰਿਪਸ਼ਨ 'ਚ ਸਾਰੇ ਇੱਕ ਵਾਰੀ ਲਿਖ ਦੂੰਗੀ, ਵੀ ਕਿਸੇ ਵੇਲੇ ਬੋਲਦਿਆਂ ਬੋਲਦਿਆਂ ਜਿਹੜਾ ਕੋਈ ਚੇਤਾ ਨਾ ਭੁੱਲ ਗਿਆ ਹੋਵੇ, ਅਤੇ ਉਹ ਤੁਸੀਂ ਪੜ੍ਹ ਕੇ ਇੱਕ ਵਾਰੀ ਸਾਰੇ ਬਿਲਕੁਲ ਉਹ ਸਾਰੇ ਇੰਗਰੀਡੀਐਂਟ ਜਿੰਨੇ ਵੀ ਮਸਾਲੇ ਮਸੂਲੇ ਪੈਂਦੇ ਆਪਣੇ ਆਮ ਹੀ ਰਸੋਈਆਂ 'ਚ ਹੁੰਦੇ ਆ, ਕੋਈ ਖਾਸ ਨਹੀਂ ਹੁੰਦੇ। ਅਤੇ ਤੁਸੀਂ ਇਹ ਮੱਠੀਆਂ ਜ਼ਰੂਰ ਟਰਾਈ ਕਰਿਓ। ਇਹ ਆ ਵੀ ਬਾਜ਼ਾਰੋਂ, ਮੈਂ ਸੱਚੀ ਗੱਲ ਦੱਸਾਂ ਵੀ ਜਿਵੇਂ ਆਪਾਂ ਵੀਡੀਓ ਵੇਖਦੇ ਰਹਿੰਦੇ ਹਾਂ ਵੀ ਚੀਜ਼ਾਂ ਬਣਾਉਂਦੇ ਕਈ, ਤਾਂ ਮੈਂ ਇੱਦਾਂ ਦੀਆਂ ਮਾੜੀਆਂ ਵੀਡੀਓ ਵੇਖਦੀ ਹਾਂ ਵੀ ਜਿਵੇਂ ਆ ਭਈਏ ਮੱਠੀਆਂ ਬਣਾਉਂਦੇ ਆ ਹੈ ਨਾ, ਜਿਹੜੇ ਬਿਹਾਰੀ, ਜਾਂ ਜ਼ਰੂਰੀ ਨਹੀਂ ਆ ਮੈਂ ਉਹਨਾਂ ਦੀ ਗੱਲ ਕਰਾਂ, ਕੋਈ ਆਪਣਾ ਵੀ ਭੈਣ ਭਰਾ। ਕਈ ਵਾਰੀ ਤਾਂ ਮੈਂ ਇੱਥੋਂ ਦਾ ਹੀ ਵੇਖਿਆ, ਰਸ ਇੱਕ ਵਾਰੀ ਬਣਾਉਣ ਡੇ ਸੀ ਅਤੇ ਵਿੱਚ ਥੁੱਕਣ ਡਏ ਸੀ। ਮੇਰਾ ਤਾਂ ਇੰਨਾ ਮਨ ਕਰੈਤਿਆ ਗਿਆ ਵੀ ਉਦੋਂ ਬਾਅਦ ਤਾਂ ਮੈਂ ਰਸ ਵੀ ਮੰਗਵਾਉਣੇ ਆਪਣੇ ਘਰ 'ਚ ਬੰਦ ਕਰਤੇ, ਵੀ ਚਲੋ ਕਿ ਜਵਾਕ ਬਿਮਾਰ ਹੁੰਦਾ ਜਾਂ ਆਪ ਬਿਮਾਰ ਹੁੰਦਾ, ਆਖੀਦਾ ਚੱਲ ਅੱਛਾ ਰਸ ਦੇ ਦਿਓ ਇਹਨਾਂ ਨੂੰ। ਅਤੇ ਜੇ ਆਪਾਂ ਘਰ ਹੀ ਇਹੋ ਜਿਹੀਆਂ ਚੀਜ਼ਾਂ ਬਣਾਉਣੀਆਂ ਸਿੱਖ ਲਈਏ, ਕਿਉਂਕਿ ਹੁਣ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ, ਵੀ ਰੋਟੀ ਪਾਣੀ ਤੋਂ ਇਲਾਵਾ ਵੀ ਸਾਨੂੰ ਹੋਰ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਆ, ਵੀ ਅਸੀਂ ਜੇ ਪਰਿਵਾਰ ਵੀ ਸਾਂਭਣੇ ਤਾਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਸਾਂਭੀਏ, ਸਾਡੇ ਪਰਿਵਾਰ ਨੂੰ ਬਾਹਰੋਂ ਕੋਈ ਮਾੜੀ ਚੀਜ਼ ਖਾਣੀ ਨਾ ਪਵੇ। ਅਤੇ ਬਹੁਤ ਸੋਹਣੀਆਂ ਮੱਠੀਆਂ ਬਣਦੀਆਂ, ਤੁਸੀਂ ਇੱਕ ਵਾਰੀ ਇਹਨਾਂ ਨੂੰ ਬਣਾ ਕੇ ਜ਼ਰੂਰ ਵੇਖਿਓ। ਜਿਹੜੀਆਂ ਜਿਹੜੀਆਂ ਭੈਣਾਂ ਤਾਂ ਬਣਾ ਲੈਂਦੀਆਂ ਜਾਂ ਬਣਾਈਆਂ ਹੋਣਗੀਆਂ, ਉਹਨਾਂ ਨੂੰ ਪਤਾ ਹੋਊਗਾ ਵੀ ਵਾਕਈ ਇਹ ਚੀਜ਼ ਬਹੁਤ ਸੋਹਣੀ ਬਣਦੀ ਆ। ਅਤੇ ਤੁਹਾਡੇ ਜਿਹੜੇ ਪਰਿਵਾਰ ਦੇ ਜੀਅ ਆ, ਉਹ ਤੁਹਾਨੂੰ ਹੀ ਹਮੇਸ਼ਾ ਕਹਿਣਗੇ ਵੀ ਤੁਸੀਂ ਘਰੇ ਬਣਾਓ, ਅਸੀਂ ਬਾਜ਼ਾਰੋਂ ਨਹੀਂ ਲਿਆਉਣੀਆਂ, ਇੰਨੀਆਂ ਜ਼ਿਆਦਾ ਸਵਾਦੀ ਬਣਦੀਆਂ ਵਾ। ਬਾਕੀ ਆਸ ਕਰਦੀ ਹਾਂ ਵੀ ਵੀਡੀਓ ਵੇਖ ਕੇ ਤੁਹਾਨੂੰ ਸਾਰੀ ਸਮਝ ਲੱਗ ਗਈ ਹੋਊਗੀ, ਅਤੇ ਇਸ ਵੀਡੀਓ ਨੂੰ ਤੁਸੀਂ ਆਪਣਾ ਭਰਵਾਂ ਹੁੰਗਾਰਾ ਅਤੇ ਪਿਆਰ ਦਿਓਗੇ, ਕਿਉਂਕਿ ਤੁਹਾਡੀ ਸਪੋਰਟ ਜਿਹੜੀ ਆ ਉਹੀ ਸਾਨੂੰ ਹੋਰ ਕੰਮ ਕਰਨ ਦੀ ਜਿਹੜੀ ਆ ਉਹ ਹਿੰਮਤ ਬਖਸ਼ਦੀ ਆ। ਅਤੇ ਵੇਖੋ, ਅੱਜ ਕੱਲ੍ਹ ਜਿੱਦਾਂ ਦਾ ਸਮਾਂ ਚੱਲ ਰਿਹਾ ਵਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਮੈਂ ਮੇਰੀ ਵੀਡੀਓ ਨੂੰ ਇਕੱਲੀ ਨੂੰ ਸਪੋਰਟ ਕਰੋ ਅਤੇ ਬਾਕੀ ਕਿਸੇ ਨੂੰ ਨਹੀਂ। ਜਿਹੜਾ ਜਿਹੜਾ ਵੀ ਭੈਣ ਭਰਾ ਚੰਗਾ ਕੰਮ ਕਰਦਾ ਵਾ ਜਾਂ ਉਹ ਚਾਹੁੰਦਾ ਵਾ ਵੀ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਕੋਈ ਕੰਮ ਸਿਖਾਵਾਂ, ਜਾਂ ਕੋਈ ਆਪਣੇ ਚੰਗੇ ਵਿਚਾਰਾਂ ਨਾਲ ਸਮਾਜ 'ਚ ਸੁਧਾਰ ਕਰਨਾ ਚਾਹੁੰਦਾ, ਉਹਨਾਂ ਦੀਆਂ ਵੀਡੀਓ ਨੂੰ ਜ਼ਰੂਰ ਪ੍ਰਮੋਟ ਕਰਿਆ ਕਰੋ। ਤਾਂ ਹੀ ਸਾਡੇ ਬੱਚੇ, ਜੇ ਆਪਾਂ ਕਹਿੰਦੇ ਨਾ ਸਾਡੇ ਬੱਚੇ ਅੱਜ ਗਲਤ ਵੀਡੀਓ ਬਣਾਉਣ ਡੇ, ਉਹਨਾਂ ਨੂੰ ਲੱਗਦਾ ਵੀ ਇਹ ਤਾਂ ਛੇਤੀ ਛੇਤੀ ਫੇਮਸ ਹੋਣ ਦਾ ਵਧੀਆ ਤਰੀਕਾ ਵਾ ਅਤੇ ਲੋਕ ਪ੍ਰਮੋਟ ਵੀ ਜ਼ਿਆਦਾ ਕਰਦੇ, ਸੁਣਦੇ ਵੀ ਜ਼ਿਆਦਾ ਵਾ। ਉਹ ਵੇਖੋ ਵੇਖੀ ਹੋਰ ਬੱਚੇ ਗਲਤ ਰਾਹ 'ਤੇ ਤੁਰ ਪੈਂਦੇ ਆ। ਜੇ ਅਸੀਂ ਚਾਹੁੰਦੇ ਵੀ ਸਾਡੇ ਬੱਚੇ ਸਹੀ ਰਾਹ 'ਤੇ ਆ ਜਾਣ, ਉਹਦਾ ਇੱਕ ਤਰੀਕਾ ਤਾਂ ਇਹ ਆ ਵੀ ਜਿਹੜੇ ਸਾਡੇ ਵਰਗੇ ਗਰੀਬ ਬੰਦੇ ਕੰਮ ਕਰਦੇ ਆ, ਸਾਨੂੰ ਵੀ ਪ੍ਰਮੋਟ ਕਰੋ। ਉਹ ਸਾਡੇ ਬੱਚੇ ਵੇਖਣ ਵੀ ਇਹੋ ਜਿਹੇ ਕੰਮ ਕਰਨ ਵਾਲੇ ਜਿਹੜੇ ਆ ਉਹਨਾਂ ਨੂੰ ਪ੍ਰਮੋਟ ਕਰਦੇ ਆ ਉਹ, ਅਤੇ ਅਗਲੇ ਸਾਡੇ ਬੱਚੇ ਪੁੱਠੇ ਕੰਮਾਂ ਨੂੰ ਛੱਡ ਕੇ ਚੰਗੇ ਚੰਗੇ ਕੰਮ ਸਿੱਖਣ, ਉਹਦੀਆਂ ਵੀਡੀਓ ਬਣਾਉਣ, ਅਤੇ ਇੱਕ ਸਾਡੇ ਵਰਗਿਆਂ ਦਾ ਵੀ ਫਾਇਦਾ ਹੋਵੇ ਵੀ ਬਈ ਹਰ ਕੋਈ ਕੰਮ ਕਰਦਾ ਵੀ ਮੈਂ ਵੀ ਚਾਰ ਪੈਸੇ ਕਮਾਵਾਂ, ਹੈ ਨਾ। ਅਤੇ ਮੇਰਾ ਤਾਂ ਇੱਕੋ ਇੱਕ ਸੁਪਨਾ ਵੀ ਮੈਂ ਆਪਣਾ ਸਕੂਲ ਖੋਲ੍ਹਾਂ। ਸੱਚੀ ਮੇਰਾ ਦਿਲੋਂ ਇਹ ਸੁਪਨਾ ਵਾ, ਮੈਂ ਸਕੂਲ ਖੋਲ੍ਹਾਂ, ਮਤਲਬ ਮੈਂ ਇੱਕ ਵਧੀਆ ਐਜੂਕੇਸ਼ਨ ਦੇਵਾਂ ਬੱਚਿਆਂ ਨੂੰ, ਟੈਕਨੀਕਲ ਐਜੂਕੇਸ਼ਨ ਹੋਵੇ, ਬੱਚਿਆਂ ਦਾ ਫਿਊਚਰ ਜਿਹੜਾ ਵਧੀਆ ਬਣੇ, ਮਾਂ ਬਾਪ ਨੂੰ ਆਸ ਹੋਵੇ ਵੀ ਸਾਡੇ ਬੱਚੇ ਨੇ ਜਿੱਦਣ ਬਾਰਾਂ ਕਰ ਲਈਆਂ, ਉਹ ਆਪਣੀ ਰੋਜੀ ਰੋਟੀ 'ਤੇ ਲੱਗ ਜੂਗਾ ਜਾਂ ਚੰਗੇ ਕੋਰਸ 'ਚ ਚੱਲ ਜੂਗਾ ਜਾਂ ਸਾਡਾ ਸਹਾਰਾ ਬਣ ਜੂਗਾ। ਅੱਜ ਕੱਲ੍ਹ ਪਲੱਸ ਟੂ ਕਰਨ ਤੋਂ ਬਾਅਦ ਵੀ ਇਹ ਨਹੀਂ ਪਤਾ ਵੀ ਸਾਡੇ ਬੱਚੇ ਨੇ ਕਰਨਾ ਕੀ ਆ। ਬਾਕੀ ਇਹ ਮੇਰੇ ਸੁਪਨੇ ਆ, ਵੇਖੋ ਪਰਮਾਤਮਾ ਦੇ ਹੱਥ ਵੱਸ ਆ ਵੀ ਉਹ ਪੂਰੇ ਕਰਦਾ ਕਿ ਨਹੀਂ ਕਰਦਾ। ਬਾਕੀ ਤੁਹਾਡੇ 'ਤੇ ਵੀ ਆ, ਜੇ ਤੁਸੀਂ ਮੇਰਾ ਸਾਥ ਦੇਵੋ, ਸਾਨੂੰ ਪ੍ਰਮੋਟ ਕਰੋ, ਅਤੇ ਆਪਾਂ ਰਲ ਮਿਲ ਕੇ ਸਾਰੇ ਇਹਨਾਂ ਸੁਪਨਿਆਂ ਨੂੰ ਪੂਰਾ ਕਰ ਸਕਦੇ ਹਾਂ। ਬਾਕੀ ਜੀ ਤੁਹਾਡਾ ਪਹਿਲੀ ਵੀਡੀਓ ਨੂੰ ਜੋ ਮਿਲਿਆ ਪਿਆਰ ਆ, ਉਹਦੇ ਵਾਸਤੇ ਦਿਲੋਂ ਬਹੁਤ ਤੁਹਾਡਾ ਧੰਨਵਾਦ ਆ। ਅਤੇ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਫਿਰ ਤੋਂ ਬੇਨਤੀ ਆ ਕਿ ਜੇ ਤੁਸੀਂ ਮੈਨੂੰ ਚੰਗਾ ਕਮੈਂਟ ਨਾ ਕਰਨਾ ਹੋਵੇ ਤਾਂ ਕੋਈ ਗੱਲ ਨਹੀਂ, ਪਰ ਮਾੜਾ ਨਾ ਕਰਿਓ। ਪਹਿਲੇ ਕਮੈਂਟ ਮੇਰੇ ਭੈਣ ਭਰਾਵਾਂ ਨੇ ਇੰਨੇ ਸੋਹਣੇ ਕੀਤੇ, ਇੰਨੇ ਸੋਹਣੇ ਕਮੈਂਟ ਕੀਤੇ, ਮਤਲਬ ਮੇਰਾ ਹੌਸਲਾ ਹੀ ਵੱਧ ਗਿਆ ਵੀ ਜਿਵੇਂ ਬੰਦੇ ਨੂੰ, ਬਿਮਾਰ ਬੰਦੇ ਨੂੰ ਕੋਈ ਦਵਾਈ ਨਹੀਂ ਮਿਲ ਜਾਂਦੀ ਠੀਕ ਹੋਣ ਲਈ, ਸੱਚੀ ਉਹਦੇ ਲਈ ਵੀ ਤੁਹਾਡਾ ਭੈਣ ਭਰਾਓ ਮੇਰਾ ਤਹਿ ਦਿਲੋਂ ਧੰਨਵਾਦ ਹੈ ਵੀ ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ। ਤੁਹਾਡੇ ਕਮੈਂਟਾਂ ਨੇ ਮੈਨੂੰ ਬੜਾ ਹੌਸਲਾ ਦਿੱਤਾ, ਬੜੀ ਤਸੱਲੀ ਦਿੱਤੀ ਵੀ ਹਾਂ, ਮੈਂ ਕੰਮ ਕਰੀ ਜਾਵਾਂ, ਕਰੀ ਜਾਵਾਂ, ਇੱਕ ਦਿਨ ਮੈਨੂੰ ਮੇਰੀ ਮੰਜ਼ਿਲ ਜ਼ਰੂਰ ਮਿਲੂਗੀ। ਰੱਬ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਸੱਚੇ ਪਾਤਸ਼ਾਹ ਭਲਾ ਕਰੇ, ਤੁਹਾਨੂੰ ਤਰੱਕੀ ਦੇਵੇ, ਜੀਆਂ 'ਚ ਵਾਧਾ ਕਰੇ, ਬਰਕਤਾਂ ਪਾਵੇ। ਅਤੇ ਆਹ ਬਣ ਗਈਆਂ ਜੀ ਆਪਣੀਆਂ ਮੱਠੀਆਂ। ਮੈਨੂੰ ਲੱਗਦਾ ਅੱਜ ਮੈਂ ਰੈਸਪੀ ਦੱਸਣ ਨਾਲੋਂ ਗੱਲਾਂ ਜ਼ਿਆਦੀਆਂ ਕਰ ਲਈਆਂ, ਉਹਦੇ ਵਾਸਤੇ ਮਾਫੀ। ਅਤੇ ਰੈਸਪੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਕਿਸੇ ਸੋਹਣੀ ਜਿਹੀ ਰੈਸਪੀ ਦੇ ਨਾਲ। ਰੱਬ ਰਾਖਾ ਜੀ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।